ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਹ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ SLBC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ। ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ, ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ, ਉਹ ਜਗ੍ਹਾ ਵੀ ਸਥਿਰ ਨਹੀਂ ਹੈ, ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ।
ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇਹੱਦ ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ। ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਸ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ SLBC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ।
ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ, ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ ਉਹ ਜਗ੍ਹਾ ਵੀ ਸਥਿਰ ਨਹੀਂ ਹੈ, ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇहद ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ। ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਸ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ BC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ। ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ, ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ, ਉਹ ਜਗ੍ਹਾ ਵੀ ਸਥਿਰ ਨਹੀਂ ਹੈ। ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇਹੱਦ ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ। ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਹ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ SLBC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ। ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ ਉਹ ਜਗ੍ਹਾ ਵੀ ਸਥਿਰ ਨਹੀਂ ਹੈ, ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇहद ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ।
ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਸ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ SLBC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ। ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ ਉਹ ਜਗ੍ਹਾ ਵੀ ਸਥਿਰ ਨਹੀਂ ਹੈ, ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ।
ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇਹੱਦ ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡ੍ਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ। ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਸ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ SLBC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ।
ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ, ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ ਉਹ ਜਗ੍ਹਾ ਵੀ ਸਥਿਰ ਨਹੀਂ ਹੈ, ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇਹੱਦ ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ। ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ। ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ। ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਸ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ BC project ਦੌਰਾਨ ਸੁਰੰਗ ਡਿੱਗਣ ਕਾਰਨ ਪਿਛਲੇ 18 ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਹੈ। ਅੰਦਰ ਫਸੇ 8 ਲੋਕਾਂ ਨੂੰ ਬਚਾਉਣ ਲਈ ਵੱਡੀ ਚੁਣੌਤੀ ਹੁਣ ਸਾਬਤ ਹੋ ਰਹੀ ਹੈ। ਅਜਿਹਾ ਇਸ ਲਈ ਹੈ ਕਿਉਂਕਿ ਜਿਸ ਸੁਰੰਗ ਵਿੱਚ ਮਜ਼ਦੂਰ ਫਸੇ ਹੋਏ ਨੇ, ਉਹ ਵੀ ਪਾਣੀ ਨਾਲ ਭਰੀ ਹੋਈ ਹੈ। ਬਚਾਅ ਟੀਮ ਨੂੰ ਮਜ਼ਦੂਰਾਂ ਦੀ ਜਾਨ ਬਚਾਉਣ ਤੋਂ ਪਹਿਲਾਂ ਕ੍ਰਿਸ਼ਨਾ ਨਦੀ ਦੇ ਅੰਦਰ ਆ ਰਹੇ ਪਾਣੀ ਨੂੰ ਕੱਢਣਾ ਹੋਵੇਗਾ। ਇਸ ਪਾਣੀ ਨੂੰ ਲਿਜਾਣ ਲਈ ਇਹ ਸੁਰੰਗ ਬਣਾਈ ਜਾ ਰਹੀ ਹੈ। ਪਿਛਲੇ 5 ਸਾਲਾਂ ਤੋਂ ਉਸਾਰੀ ਅਧੀਨ ਸੁਰੰਗ ਦੇ ਉੱਪਰ ਪਹਾੜੀਆਂ ਤੋਂ ਪਾਣੀ ਲੀਕ ਹੋ ਰਿਹਾ ਸੀ। ਇਹ ਛੱਤ ਹੁਣ ਢਹਿ ਗਈ ਹੈ, ਜਿਸ ਨਾਲ ਸਥਿਤੀ ਹੋਰ ਮੁਸ਼ਕਲ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ 13.5 ਕਿਲੋਮੀਟਰ ਦੇ ਨਿਸ਼ਾਨ ਤੋਂ ਪਾਰ, ਯਾਨੀ ਕਿ 9.5 ਫੁੱਟ ਵਿਆਸ ਵਾਲੀ ਸੁਰੰਗ ਦੇ ਅੰਦਰ 8 ਕਰਮਚਾਰੀ ਫਸੇ ਹੋਏ ਨੇ। ਇਸ ਜਗ੍ਹਾ ਤੇ ਰੈਸਕਿਊ ਆਪਰੇਸ਼ਨ ਇਸ ਲਈ ਵੀ ਢਿੱਲਾ ਹੋ ਰਿਹਾ ਹੈ ਕਿਉਂਕਿ ਜਿੱਥੇ ਡਰਿਲ ਕਰਨੀ ਹੈ, ਉਹ ਜਗ੍ਹਾ ਵੀ ਸਥਿਰ ਨਹੀਂ ਹੈ, ਉੱਥੇ ਡਰਿਲ ਕਰਨਾ ਵੀ ਮੁਸ਼ਕਲ ਹੋ ਰਿਹਾ ਹੈ। ਫਸੇ ਮਜ਼ਦੂਰਾਂ ਤੱਕ ਪਹੁੰਚਣ ਲਈ ਉੱਪਰੋਂ ਦੀ ਡਰਿਲ ਕਰਨਾ ਬੇਹੱਦ ਮੁਸ਼ਕਲ ਹੋ ਰਿਹਾ ਹੈ। ਇਸ ਸੁਰੰਗ ਦੇ ਢਾਂਚੇ ਦੇ ਉੱਪਰ ਮੋਟੀਆਂ ਚਟਾਨਾਂ ਦੀਆਂ ਚਾਦਰਾਂ ਦੀ ਮੌਜੂਦਗੀ ਦੇ ਕਾਰਨ ਹੈ, ਜੋ ਕਿ ਥੋੜੇ ਸਮੇਂ ਵਿੱਚ ਡਰਿਲਿੰਗ ਨੂੰ ਲਗਭਗ ਅਸੰਭਵ ਬਣਾਉਂਦਾ ਹੈ। ਇਸ ਤੋਂ ਇਲਾਵਾ ਸੁਰੰਗ ਦੇ ਅੰਦਰ ਦੋ ਵੱਖ-ਵੱਖ ਥਾਵਾਂ ਤੇ ਡਿੱਗਾਂ ਡਿੱਗਣ ਨਾਲ ਇਸ ਦੀ ਸਮੁੱਚੀ ਸਥਿਤੀ ਬਾਰੇ ਚਿੰਤਾਵਾਂ ਵੱਧ ਗਈਆਂ ਨੇ। ਇੰਜੀਨੀਅਰਿੰਗ ਟੀਮ ਸਥਿਤੀ ਦਾ ਪੂਰੀ ਤਰ੍ਹਾਂ ਜਾਇਜ਼ਾ ਲੈ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰੰਗ ਪਹਿਲੀ ਵਾਰ ਉਦੋਂ ਡਿੱਗੀ ਜਦੋਂ ਇਸ ਦੇ ਅੰਦਰ 50 ਲੋਕ ਸਨ। ਤੁਰੰਤ 42 ਲੋਕ ਪਿੱਛੇ ਹਟ ਰਹੇ ਸਨ। ਕਰੀਬ 150 ਮੀਟਰ ਦੂਰ ਸੁਰੰਗ ਦੇ ਇੱਕ ਦੂਜੇ ਹਿੱਸੇ ਵਿੱਚ ਡਿੱਗਾਂ ਡਿੱਗਣ ਕਾਰਨ ਉੱਥੇ 8 ਮਜ਼ਦੂਰ ਫਸੇ ਹੋਏ ਨੇ। ਮੰਨਿਆ ਜਾ ਰਿਹਾ ਹੈ ਕਿ ਇਹ 8 ਮਜ਼ਦੂਰ ਸੁਰੰਗ ਦੇ ਅੰਦਰ ਚਟਾਨ ਅਤੇ ਟਨਲ ਬੋਰਿੰਗ ਮਸ਼ੀਨ ਦੇ ਵਿਚਕਾਰ 15 ਮੀਟਰ ਦੇ ਖੇਤਰ ਵਿੱਚ ਫਸੇ ਹੋਏ ਨੇ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਤਰਨਤਾਰਨ ਦਾ ਨੌਜਵਾਨ ਹੈ। ਤੇਲੰਗਾਨਾ ਵਿੱਚ ਸ਼ੈਲਮ ਸੁਰੰਗ ਦਾ ਇੱਕ ਹਿੱਸਾ ਡਿੱਗਣ ਨਾਲ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਹਲੇ ਵੀ ਸੁਰੰਗ ਵਿੱਚ ਫਸੇ ਹੋਏ ਨੇ। ਇਹਨਾਂ ਵਿੱਚੋਂ ਇੱਕ ਨੌਜਵਾਨ ਪੰਜਾਬ ਦਾ ਵੀ ਸ਼ਾਮਲ ਹੈ। ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਹਜੇ ਵੀ ਸੁਰੰਗ ਦੇ ਅੰਦਰ ਫਸਿਆ ਹੋਇਆ ਹੈ। ਲਗਾਤਾਰ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਗੁਰਪ੍ਰੀਤ ਦਾ ਪੂਰਾ ਪਰਿਵਾਰ ਅਤੇ ਪਿੰਡ ਵਾਸੀ ਉਸ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਗੁਰਪ੍ਰੀਤ ਦੀ ਮਾਂ, ਪਤਨੀ ਰਾਜਵਿੰਦਰ ਕੌਰ ਅਤੇ ਉਸ ਦੀਆਂ ਦੋ ਬੇਟੀਆਂ ਚਿੰਤਤ ਨੇ। ਖਬਰ ਜਿਵੇਂ ਹੀ ਸਾਹਮਣੇ ਆਈ ਹੈ, ਉਸ ਦੇ ਰਿਸ਼ਤੇਦਾਰ, ਪਿੰਡ ਦੇ ਲੋਕ ਗੁਰਪ੍ਰੀਤ ਸਿੰਘ ਦੇ ਘਰ ਪਰਿਵਾਰ ਨੂੰ ਦਿਲਾਸਾ ਦੇਣ ਲਈ ਪਹੁੰਚੇ ਨੇ। ਗੁਰਪ੍ਰੀਤ ਸਿੰਘ ਦੀਆਂ ਦੋ ਧੀਆਂ ਨੇ, ਪਤਨੀ ਅਤੇ ਬਜ਼ੁਰਗ ਦਾਦੀ ਉਸ ਤੇ ਨਿਰਭਰ ਕਰਦੇ ਨੇ। ਉਸ ਦੀ ਕਮਾਈ ਨਾਲ ਹੀ ਸਾਰਾ ਘਰ ਚੱਲਦਾ ਹੈ। ਗੁਰਪ੍ਰੀਤ ਸਿੰਘ ਦੀ ਪਤਨੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਸ ਦਾ ਪਤੀ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਵਿੱਚ ਮਸ਼ੀਨ ਆਪਰੇਟਰ ਵਜੋਂ ਕੰਮ ਕਰਦਾ ਹੈ। ਸ਼ਨੀਵਾਰ ਨੂੰ ਕੰਪਨੀ ਦੇ ਇੱਕ ਕਰਮਚਾਰੀ ਨੇ ਉਸ ਨੂੰ ਫੋਨ ਕਰਕੇ ਦੱਸਿਆ ਹੈ ਕਿ ਗੁਰਪ੍ਰੀਤ ਸਿੰਘ ਅਤੇ ਉਸ ਦੇ ਹੋਰ 7 ਸਾਥੀ ਸੁਰੰਗ ਵਿੱਚ ਕੰਮ ਕਰ ਰਹੇ ਸਨ, ਜਦੋਂ ਅਚਾਨਕ ਸੁਰੰਗ ਦੀ ਛੱਤ ਡਿੱਗ ਗਈ ਹੈ, ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਸਮੇਤ ਸੁਰੰਗ 'ਚ ਕੰਮ ਕਰ ਰਹੇ 8 ਲੋਕ ਲਾਪਤਾ ਨੇ, ਉਹਨਾਂ ਨੂੰ ਲੱਭਣ ਲਈ ਰਾਹਤ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਮੌਕੇ ਤੇ ਤੇਲੰਗਾਨਾ ਦਾ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ, ਉਹਨਾਂ ਵੱਲੋਂ ਵੀ ਹਰ ਤਰੀਕੇ ਨਾਲ ਇਸ ਹਾਦਸੇ ਦੇ ਉੱਤੇ ਨਜ਼ਰ ਰੱਖੀ ਹੋਈ ਹੈ। ਚਿੰਤਾ ਦੀ ਘੜੀ ਵਿੱਚ ਪਰਿਵਾਰ ਨਾਲ ਹਮਦਰਦੀ ਕਰਨ ਲੋਕ ਪਹੁੰਚ ਰਹੇ ਨੇ, ਉੱਥੇ ਹੀ ਪਰਿਵਾਰ ਦਾ ਅਤੇ ਪਿੰਡ ਵਾਸੀ ਗੁਰਪ੍ਰੀਤ ਸਿੰਘ ਸਮੇਤ ਬਾਕੀ ਸਾਰੇ 8 ਜੋ ਮਜ਼ਦੂਰ ਉਹ ਸੁਰੰਗ ਵਿੱਚ ਫਸੇ ਹੋਏ ਨੇ, ਉਹਨਾਂ ਦੀ ਸਲਾਮਤੀ ਲਈ ਅਰਦਾਸ ਕਰ ਰਹੇ ਨੇ। ਸ਼੍ਰੀ ਸੈਲਮ ਟਨਲ ਕੈਨਾਲ ਟਨਲ ਯਾਨੀ ਤੇਲੰਗਾਨਾ ਦੇ ਐਸ ਹੋ ਗਈ ਹੈ। ਮੀਡੀਆ ਰਿਪੋਰਟ ਅਨੁਸਾਰ ਬਚਾਅ ਦੇ ਸ਼ੁਰੂਆਤੀ ਪੜਾਅ ਵਿੱਚ 100 ਹਾਰਸ ਪਾਵਰ ਦੇ ਇੱਕ ਸ਼ਕਤੀਸ਼ਾਲੀ ਪੰਪ ਅਤੇ 70 ਹਾਰਸ ਪਾਵਰ ਦੇ ਦੂਜੇ ਪੰਪ ਦੀ ਮਦਦ ਨਾਲ ਪਾਣੀ ਨੂੰ ਸੁਰੰਗ ਵਿੱਚੋਂ ਕੱਢਿਆ ਜਾ ਰਿਹਾ ਹੈ। ਇੱਕ ਵਾਰ ਪਾਣੀ ਨਿਕਲ ਜਾਣ ਤੋਂ ਬਾਅਦ ਬਚਾਅ ਟੀਮ ਨੇ ਸੁਰੰਗ ਦੇ ਅੰਦਰ ਲਗਭਗ 9 ਕਿਲੋਮੀਟਰ ਤੱਕ ਪਹੁੰਚਣ ਲਈ ਕਨਵੇਅਰ ਬੈਲਟ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ ਹੈ। ਬਾਕੀ ਦੇ ਖੇਤਰ ਨੂੰ ਕਵਰ ਕਰਨ ਅਤੇ ਬਚਾਅ ਕਰਮਚਾਰੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਡਰੋਨ ਤਾਇਨਾਤ ਕੀਤੇ ਜਾਣਗੇ। ਅੰਦਾਜ਼ਾ ਲਗਾਇਆ ਗਿਆ ਹੈ ਕਿ